ਬੀਤੇ ਦਿਨੀ Sector 66 ਵਿਖੇ Parking ਵਿਵਾਦ ਨੂੰ ਲੈ ਕੇ ਸਾਇੰਟਿਸਟ ਦੇ ਕਤਲ ਮਾਮਲੇ ਦੇ ਵਿੱਚ ਮੁੱਖ ਆਰੋਪੀ ਮੌਂਟੀ ਨੂੰ ਮੋਹਾਲੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਦਿੱਤਾ ਗਿਆ, ਜਿਸ ਦੇ ਚੱਲਦੇ ਹੋਏ ਮੀਡੀਆ ਨੂੰ ਜਾਣਕਾਰੀ ਦਿੰਦੇ ਡੀਐਸਪੀ ਹਰਸਿਮਰਨ ਸਿੰਘ ਬੱਲ।
ਇਹ ਸਾਡੇ ਕੋਲ 12/3/25 ਨੂੰ ਇੱਕ ਮੁਕੱਦਮਾ ਦਰਜ ਹੋਇਆ ਸੀ, 30 ਨੰਬਰ ਮੁਕੱਦਮਾ, ਜਿਹਦਾ 105 BNS ਦੇ ਤਹਿਤ, ਜਿਹਦੇ ਵਿੱਚ ਅਭਿਸ਼ੇਕ ਸੁਨਾਰ, ਜਿਹੜਾ 2079 Sector 66, ਜਿਹੜਾ ਕਿ ਆਈਸਰ ਦਾ ਸਾਇੰਟਿਸਟ ਸੀ, ਉਹਦਾ ਇੱਕ ਸਕਫਲ ਹੋਈ ਤੇ ਮਹੱਲੇ ਦੇ ਵਿੱਚ Parking ਦੇ ਇਸ਼ੂ ਤੇ ਆਪਸ 'ਚ ਸਕਫਲ ਹੋਈ ਤੇ ਜਿਹਦੇ 'ਚ ਉਹ ਧੱਕਾ ਮਾਰਨਾ ਤੇ ਉਹਦੀ ਡੈਥ ਹੋ ਗਈ ਸੀ, ਜਿਹਦੇ ਵਿੱਚ ਅਸੀਂ ਮਨਿੰਦਰਪਾਲ ਸਿੰਘ ਉਰਫ ਮੌਂਟੀ ਵਾਸੀ 20178 Sector 66 ਨੂੰ ਅੱਜ ਗ੍ਰਿਫਤਾਰ ਕੀਤਾ ਹੈ ਤੇ ਉਹਦੇ 'ਚ ਇਨਵੈਸਟੀਗੇਸ਼ਨ ਜਾਰੀ ਹੈ।
ਸਰ, ਇਹ ਤੋਂ ਪੁੱਛਗਿੱਛ ਕੀਤੀ ਹੈ ਕਿ ਆਖਰ ਹੋਇਆ ਕੀ ਸੀ ਉਸ ਟਾਈਮ, ਇਹ ਕਤਲ ਦਾ ਕਾਰਨ ਕੀ ਬਣਿਆ ਸੀ, ਵਜ੍ਹਾ ਕੀ?
ਇਹ ਬੇਸਿਕਲੀ ਉੱਥੇ Parking ਦਾ ਇਸ਼ੂ ਸੀ। ਉੱਥੇ ਜੇ ਇਹਨਾਂ ਦੇ ਇਹ 2078 ਤੇ 79 ਜਿਹੜੇ ਨਾਲ ਨਾਲ ਘਰ ਹੈ ਤੇ ਉਹਦਾ, ਕੀ ਕਹਿੰਦੇ, ਜਿਹੜੇ ਅਭਿਸ਼ੇਕ ਨੇ ਕਿਤੇ ਉਹਨਾਂ ਦੀ ਜਗ੍ਹਾ ਦੇ ਵਿੱਚ ਮੋਟਰਸਾਈਕਲ ਲਾ ਲਿਆ ਸੀ ਤੇ ਜਿਹੜਾ ਕਿ ਉਹਦੇ ਆਪਸ 'ਚ ਉਹਨੇ ਪੁੱਛਣ ਲੱਗਾ ਤੇ ਉਹਦੇ ਇੱਕੋ ਦਮ ਮਨਿੰਦਰਪਾਲ ਮੌਂਟੀ ਨੇ ਆਪਣੀ ਗਰਮੀ ਸ਼ੋਅ ਕਰਦੇ ਹੋਏ ਤੇ ਉਹਦੇ ਗਲ ਪੈ ਗਿਆ ਤੇ ਨਾਲ ਹੀ ਉਹਦੇ 'ਚ ਉਹਨੇ ਧੱਕਾ ਦਿੱਤਾ ਤੇ ਧੱਕਾ ਲੱਗਣਾ, ਕਿਉਂਕਿ ਬੇਸਿਕਲੀ ਅਭਿਸ਼ੇਕ ਦੀ ਕਿਡਨੀ ਦਾ ਵੀ ਇਸ਼ੂ ਸੀ, ਉਹਦੇ ਡਾਇਲਿਸਿਸ ਚੱਲਦੇ ਸੀ ਤੇ ਉਸ ਤੋਂ ਬਾਅਦ ਉਹ ਉੱਠਿਆ ਨਹੀਂ। ਫਿਰ ਇਸ ਰਿਗਾਰਡ ਦੇ ਵਿੱਚ ਇਹਨਾਂ ਦੀ Parking ਦੇ ਕਰਕੇ ਹੀ ਮੇਨ ਇਹ ਕਤਲ ਹੋਇਆ।
ਸਰ, ਕਿਹੜੀਆਂ ਕਿਹੜੀਆਂ ਧਾਰਾਵਾਂ ਲਾਈਆਂ ਸੀ ਇਸ ਮਾਮਲੇ 'ਚ?
105 BNS ਦੇ ਵਿੱਚ ਗੈਰ ਇਰਾਦਤਨ ਕਤਲ।